مرداباد مرداباد یون مرد آباد لٹو یون مرداباد لٹو یونین مرد آبادی یونین مرد آباد لٹو یونین مرد آباد فنڈ خانی یون مرد آباد دوسرے پنڈا چور مرداباد فنڈ خانی یونین مرد آباد مرداباد مرد آبادی مرد آباد ਬੇਈਮਾਨ ਗਰਾਹਾਂ ਮਰਦਾ ਬਾਦ ਗਰਾਹਾਂ ਸੁਣਿਆ ਮਰਦਾ ਬਾਦ ਜੁਗਿੰਦਰ ਗਰਾਹਾਂ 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 ਮਰਦਾ ਬਾਦ ਮਰਦਾ ਬਾਦ ਮਰਦਾ ਬਾਦ ਜੁਗਿੰਦਰ ਗਰਾਹਾਂ ਮਰਦਾ ਬਾਦ ਜੁਗਿੰਦਰ ਗਰਾਹਾਂ ਮਰਦਾ ਬਾਦ ਮਰਦਾ ਬਾਦ ਮਰਦਾ ਬਾਦ जुमें दुरदार गुरदार भाई गुरदार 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 भाई ऐं पियो भत कियो ਜਲਦ ਹਟਾ ਕਰੋ ਇਹਨਾਂ ਦਾ ਚਿਹਰਾ ਇਕੱਠਾ ਕਰੋ ਗੱਲ ਸੁਣੋ ਸਾਡੇ ਹੈਲਮਟ ਵਿੱਚ ਆ ਨਾ ਨੰਬਰ ਹੈਗਾ ਇਧਰ ਫੋਟੋ ਵਿੱਚੋਂ ਆ ਇਧਰ ਇਧਰ ਇਹਨਾਂ ਦਾ ਚਿਹਰਾ ਇਕੱਠਾ ਕਰੋ ਇਹਨਾਂ ਦਾ ਚਿਹਰਾ ਇਕੱਠਾ ਕਰੋ ਦੇਖੀ ਮੈਨੂੰ ਫੋਟੋ ਫੋਟੋ ਕਰੀ ਫੋਟੋ ਕਰੀ ਫੋਟੋ ਫੋਟੋ ਉੱਚੀ ਫੋਟੋ ਉੱਚੀ ਕੋਈੰਦੇ ਪਾਸਾ ਆਦੀ ਹੋਏ ਓਏ ਆ ਦੇਖੋ ਕੋਈ ਨੰਬਰ ਆ ਦੇਖੋ ਆ ਪੱਤਖਾ ਹੋਰਿਆ ਪਤਰਖਾ ਆ ਦੇਖੋ ਆ ਦੇਖੋ ਕੋਈ ਨੰਬਰ ਨਹੀਂ ਕੋਈ ਨੰਬਰ ਨਹੀਂ ਉਗਰਾਹਾ ਪੱਜਿਆ ਕਿਉਂ ਅਸੀਂ ਆ ਗਏ ਸੀ 200 ਮਾਪੇ ਜਵਾਬ ਦੇ ਦਿੱਤੋ ਅਦਰ ਦਾ ਪੱਜਿਆ ਆ ਬਿਨਾਂ ਨੰਬਰ ਆਇਆ ਆ ਬਿਨਾਂ ਨੰਬਰ ਆਇਆ ਇੰਨਾ ਵਾਰੀ ਘੂਰ ਚੱਕਰ ਲਾਣਾ ਮੁੰਡੇ ਦਾ ਕਰਦੀ ਥੋੜੇ ਸ਼ਾਮਲਾ ਗਿਆ ਥੋੜੇ ਜਵਾਬ ਨਹੀਂ ਬڑے ਬڑے ਨੂੰ ਕੀ ਗੱਲ ਕਰੇ ਉਹ ਥੋੜੇ ਜਵਾਬ ਨਹੀਂ ਉਹ ਥੋੜੇ ਜਵਾਬ ਨਹੀਂ ਤੁਹਾਨੂੰ ਸ਼ਰਮ ਨਹੀਂ ਆਏ ਤਾਹੇ ਜਿੱਤਨੇ ਗਾੜੀਆਂ ਛੋਟੀਆਂ ਇਹਨਾਂ ਨੂੰ ਬਹੁਤ ਵਦਿਆ ਖੁਣੋ ਸ਼ਰਮ ਨਹੀਂ ਆਈ ਤਾਂ ਛੋਟੇ ਤੁਸੀਂ ਸ਼ਰਮ ਮੰਨੋ ਤੁਹਾਡੇ ਜਵਾਬ ਨਹੀਂ ਹਨ ਤੁਹਾਡੇ ਜਵਾਬ ਨਹੀਂ ਹਨ ਤੁਹਾਡੀਆਂ ਧੀਆਂ ਨੂੰ ਬਾਹਰ ਕੱਢੇ ਕੋਈ ਸਾਡੇ ਧੀਆਂ ਪੈਣਾ ਨੂੰ ਕਹਾਂ ਖੜਦੇ ਤੁਹਾਡੇ ਪਰਨਾ ਨੂੰ ਸ਼ਰਮ ਨਹੀਂ ਓਏ ਸ਼ਰਮ ਮੰਨੋ ਟਿੱਕੀਆਂ ਦਾੜੀਆਂ ਛੱਡ ਕੇ ਬਰਬਾਦ ਹੋ ਜਾਂਦੇ ਬਹੁਤ ਹੋ ਗਏ ਤੋਡੇ ਤੀਆਂ ਬਹਿਣਾ ਨਹੀਂ ਤੋਡੇ ਤੀਆਂ ਬਹਿਣਾ ਨਹੀਂ ਤੋਡੇ ਜਵਾਕ ਹੈ ਨਹੀਂ ਬੰਦ ਕਰੋ ਇਹਨੂੰ ਤੋਡੇ ਜਵਾਕ ਜਵਾਕਾਂ ਦੇ ਜਵਾਕ ਨਹੀਂ ਪੜਦੇ ਇੱਥੇ ਉੱਠ ਕੇ ਤਰਪਾ ਜੀ ਖੜੋ ਤੋੜਾ ਪ੍ਰਧਾਨਾ ਗੁਰਦੁਆਰਾ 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 ਥੋੜਾ ਪਰਤੀ ਉੱਚਾ ਫਾਉਂਡਾ ਦਰਖਾਣਾ ਤੁਸੀਂ ਹੋ ਪਰਤੀ ਤੇ ਆ ਕਿੰਨਾ ਮਰਿਆ ਕਿੰਨਾ ਗੱਲਾਂ ਦੀ ਗੱਤ ਕੱਲ ਸੁਣੂ ਨਾ ਲੱਗਣਾ ਮਰਾ ਮੁਰਗਿਆ ਥੋੜਾ ਜਿਹਾ ਨਾ ਰੱਖੋ ਅਸੀਂ ਜਾਣਦੇ ਰਹੇ ਹਾਂ ਉਹ ਗੱਲਾਂ ਆਹ ਦੇਖੋ ਉਹ ਗੁਰਾਹਾਂ ਦੇ ਗੁੰਡੇ ਆਹ ਗੁਰਾਹਾਂ ਦੇ ਗੁੰਡੇ ਦੇਖੋ ਆ ਗੁਰਾਹਾਂ

ਦੀ ਐਨੀਵਾਏ ਬੱਦਲਿਆ ਮੁੰਡਾ ਮੁੰਡਾ ਗਾੜੀ ਮੁੰਡਾ ਗਾੜੀ ਬੱਦਲਿਆ ਓਏ ਬੱਦਲਿਆ ਹਾਏ ਆ ਜਾਂਦਾ ਟਰਪੋਕ ਦੱਲੇ ਆ ਜਾਂਦਾ ਦੱਲੇ ਆ ਜਾਂਦਾ ਦੱਲੇ ਬਾਗ ਲੈ ਹਾਏ ਇਤੋਂ ਬਾਹਰ ਨਾ ਆ ਜਾ ਖੜ ਜਾ مرتے باہر کا کو دیکھ لونی ڈانگ پھیرا گے چلو بھی چلو چلو سکول چلو سکول چلو چلو اسکول چلو آ جا بھی گیا مردہ آغاز مردہ آغاز مردہ آغاز ਮਰਦਾਬਾਦ ਮਰਦਾਬਾਦ ਠੰਡ ਖਾ ਕੇ ਦੁਨੀਆ ਨੂੰ ਉਮਰਦਾ ਲਾਉਂਗਾ ਮਰਦਾਬਾਦ ਇੱਕ ਹੁੰਦੇ ਇੱਕ ਕ ਅ ਭਾਈ ਵੀਡੀਓ ਬਣਾਇਆ ਮਰਦਾਬਾਦ ਕਿਸਾਨ ਦੁਨੀਆ ਮਰਦਾਬਾਦ ਕਿਸਾਨ ਦੁਨੀਆ ਮਰਦਾਬਾਦ ਬਈ ਗੁਰਾਹਾਂ ਜੁਨੀਆ ਸਕੂਲ ਨੂੰ ਜਿੰਦਾ ਲਵਾ ਰਹੀ ਹੈ ਸਕੂਲ ਨੂੰ ਗੁਰਾਹਾਂ ਖੋਦ ਖੱਡ ਖਾਂਦੇ ਆ ਮਾਪਿਆਂ ਨੂੰ ਚਾਗ ਖਾਣੇ ਝੂਠੇ ਕੁੱਤੇ ਬੋਲਦੇ ਜੂਨੀਅਰ ਸਪੀਕਰਾਂ ਚ ਆ ਸਕੂਲ ਨੂੰ ਜਿੰਦਾ ਲਵਾ ਰਿਹਾ ਗੁਰਾਹਾਂ ਜੂਨੀਆ ਜੂਨੀਆ ਨਾਲ ਇਕੱਠੇ ਹੋ ਕੇ ਆਉਂਦੀ ਐ ਜਿਸ ਸਕੂਲ ਨੂੰ ਜਿੰਦਾ ਲਵਾਉਣ ਦੇ ਤਰੀਕਾ ਜੇ ਕੋਈ ਗਲਤ ਹੋ ਰਿਹਾ ਤਾਂ ਕੋਰਟ ਜਾਣ ਪ੍ਰਾਈਵੇਟ ਸਕੂਲਾਂ ਤੋਂ ਫੰਡ ਖਾਂਦੇ ਮਾਪਿਆਂ ਵਾਲੇ ਬੱਚਿਆਂ ਦਾ ਪੜਾਈ ਸ਼ੁਰੂ ਸਾਡਾ ਪੂਰਾ ਸਕੂਲ ਕਰ ਰਹੇ ਨੇ

ਹਲੋ ਜਵਾਬ ਤਾਂ ਲਵਾਂਗੇ ਇਹਨਾਂ ਨੂੰ ਓਏ ਆ ਜਾ ਦੇ ਤਾਂ ਅਜੂ ਨਾ ਇੱਟਾ ਇਸ਼ਾਰਾ ਨਾ ਕਰੇ ਕੰਮ ਨਹੀਂ ਕਰਦਾ ਉੱਤਾਂ ਨੂੰ ਓਏ ਕਰ ਨਹੀਂ ਕਰਦਾ ਬੱਸ ਉਹ ਵੀ ਆਪ ਨਹੀਂ ਕਰਦਾ ਓਏ ਇੱਕ ਮਿੰਟ ਬੋਲਣਾ ਬੋਲਣਾ ਓਏ ਇੱਥੇ ਛੱਡ ਜਾ ਸਵਾਲ ਅੱਜ ਅੱਜ ਅੱਛਾ ਅੱਛਾ ਸਵਾਲ ਇੱਕ ਮਿੰਟ ਅੱਛਾ ਸਵਾਲ ਕਰਾਂਗੇ ਸਵਾਲ ਕਰਾਂ ਪਿਆਰ ਨਾਲ ਧਿਆਨ ਨਾਲ ਧਿਆਨ ਨਾਲ ਬਾਈ ਕਿਹੜਾ ਪਿੰਡ ਆ ਕਿਹੜਾ ਪਿੰਡ ਆ ਹੋਈ ਬਾਬਾ ਜੀ ਕਿਵੇਂ ਆਇਸ ਇੱਥੇ ਆਪਣਾ ਬੰਦ ਕਰਾ ਦੇ ਗੱਡੀ ਕਿਦਾਂ ਨਾ ਰੌਲਾ ਕੀ ਬਾਬਾ ਜੀ ਇੱਥੇ ਇਹਨਾਂ ਨੇ ਬਾਬਾ ਜੀ ਕਰਨ ਕੀ ਆ ਇਹਨੂੰ ਪਤਾ ਹੀ ਨਹੀਂ ਬਾਬਾ ਜੀ ਦੇਖੋ ਤੁਸੀ ਹੁਣ ਮੈਂ ਦੱਸਦਾ ਕੋਈ ਤੁਸੀ ਕਰੋ ਪਹਿਲਾਂ ਉੱਪਰ ਪ੍ਰਧਾਨ ਕਿਹੜਾ ਬੰਦ ਕਰ ਲੋ ਕੱਢੋ ਪ੍ਰਧਾਨ ਨੂੰ ਬਾਹਰ ਹਾਂਜੀ ਪ੍ਰਧਾਨ ਪ੍ਰਧਾਨ ਸਾਹਿਬ ਕੌਣ ਹੈ ਪ੍ਰਧਾਨ ਸਾਹਿਬ ਕੌਣ ਨੇ ਕਰਨੀ ਥੋੜਾ ਕੌਣ ਨੇ ਪ੍ਰਧਾਨ ਕੌਣ ਕਿਹੜਾ ਤੁਹਾਡੇ ਕੋਈ ਵੀ ਇਹ ਤੇ ਕੀ ਕਰਨਾ ਇਸ ਲਈ ਕੀ ਨਹੀਂ ਜਿੱਥੇ ਜੀ ਪਤਾ ਕਿਸੇ ਕੱਲ ਦਾ ਕਾਹਦੇ ਲਈ ਆਈ ਸੀ ਜੀ ਕਿਸੇ ਕੱਲ ਦਾ ਪਤਾ ਕਿਉਂ ਆਇਸ ਕੀ ਰੋਲਾ ਇਥੇ ਪਤਾ ਸੋਨੂ ਕੀ ਰੋਲਾ ਹੈ ਕੀ ਰੋਲਾ ਰੋਲਾ ਕੀ ਹੈ ਸਕੂਲ ਦਾ ਰੋਲਾ ਦੱਸੋ ਕੀ ਰੋਲਾ ਮੇਰੇ ਮੇਰੇ ਕੀ ਰੋਲਾ ਰੋਲਾ ਕੀ ਹੈ ਸਕੂਲ ਜਾ ਕੇ ਦੱਸੋ ਦੱਸੋ ਕੀ ਕਰਦੇ ਮਾਸਰੇ ਜਾਓ ਤੁਸੀਂ ਚੱਕ ਲੈ ਪਹਿਲਾਂ ਰੋਲੇ ਮਾਇਕਾ ਬਾਬਾ ਗੱਲ ਸੁਣ ਲਓ ਕਪਾਏ ਪੈਂਦਾ ਹੀ ਨਹੀਂ ਆਉਗੇ ਇਹਦਾ ਸਕੂਲ ਹੈ ਚੁੱਪ ਕਰਕੇ ਰੱਖੋ ਚੁੱਪ ਹੋਈ ਚੁੱਪ ਬਾਈ ਬਾਈ ਚੁੱਪ ਚੁੱਪ ਕਰ ਜਾਓ ਚੁੱਪ ਚੁੱਪ ਕਰ ਜਾਓ ਸਾਡੇ ਪਿੰਡ ਦਾ ਵਿੱਚ ਸਕੂਲ ਹੈ ਰੋਲਾ ਕੀ ਆ ਜਾਂ ਤਾਂ ਸਾਨੂੰ ਮਾਪਿਆਂ ਨੂੰ ਪੁੱਛੋ ਬਾਈ ਚੁੱਪ ਕਰ ਜਾਓ ਬਾਈ ਚੁੱਪ ਕਰ ਜਾਓ ਇੱਕ ਮਿੰਟ ਚੁੱਪ ਕਰ ਉਹ ਬਾਈ ਚੁੱਪ ਕਰ ਜਾਓ ਚੁੱਪਾ ਬਾਬਾ ਜੀ ਦੇਖੋ 22 ਮਿੰਟ ਹੋ ਗਏ ਪਰ ਹਾਂ ਇੱਥੇ ਕਹੀ ਜਾਂਦੇ ਆ ਆ ਬਾਪੇ ਵਾਲੇ ਅਸੀਂ ਬੱਚਿਆਂ ਵਾਲੇ ਸਾਰੇ ਸਾਡੀ ਬਾਤ ਬੱਚਾ ਉੱਥੇ ਕੋਈ ਨਹੀਂ ਠੀਕ ਆ ਅਸੀਂ ਡੀਸੀ ਤੋਂ ਉੱਤਰ ਚ ਆਏ 600 ਬੰਦਾ ਹੁਣ ਮੰਗ ਪੱਤਰ ਦੇ ਕੇ ਇੱਥੇ 15 ਟੀਚਰ ਨੌਨ ਰਿਜ਼ੀਵਲ ਆ ਤਾਂ ਤੁਸੀਂ ਆਂ ਦੱਸੋ 12ਵੀਂ ਪਾਸ ਬੰਦਾ ਤੁਹਾਡੀ ਗੱਲ ਨੂੰ ਪੜਾਊਗਾ ਤੇ ਆਪ ਅਸੀਂ ਵੀ ਆ ਮੰਨੂ ਕੋਈ ਉਹਨਾਂ ਦਾ ਰੌਲਾ ਸਾਰਾ ਕੋਈ ਬੱਚਿਆਂ ਦਾ ਕੋਈ ਪਲਮ ਨਹੀਂ 3 ਸਾਲ ਤੋਂ ਕਿਤਾਬਾਂ ਵਾਦੀਆਂ ਜਮਾ ਨਹੀਂ ਮਿਲੀ ਅਸੀਂ ਮੰਨਦੇ ਆ ਪਰ ਇਹ ਟੀਚਰ 8 ਸਾਲ ਤੋਂ ਪਹਿਲਾਂ ਅੰਦਰ ਸੀ ਅੱਜ ਇਹਨਾਂ ਨੇ ਕਿਉਂ ਜਾਦਾ ਨਹੀਂ ਬਾਕੀ ਭਾਈ ਅਜੇ ਸੋਝ ਨਹੀਂ ਆ ਤੁਸੀਂ ਵੀ ਅਸੀਂ ਵੀ ਦੁਨੀਆ ਦੇ ਹਮੈਤੀ ਆ ਸੁਣੋ ਜਿਵੇਂ ਤੁਹਾਡਾ ਪ੍ਰਧਾਨ ਕਿਤੇ ਤੱਕ ਇਹਨਾਂ ਕੁੱਤੇ ਮਾਪੇ ਆ ਆ ਕੱਲ ਉਹਨੇ ਗੁਰਦੁਆਰੇ ਚੋ ਕਿਹਾ ਇਹ ਝੂਠਖਾਣੇ ਸੁਣੋ ਝੂਠਖਾਣੇ ਮਾਪੇ ਝੂਠਖਾਣੇ ਮਾਪੇ ਕਿਹਾ ਸਾਨੂੰ রেকর্ডিং ਸੁਣਾਈ ਹੈ ਤੁਸੀਂ ਕਿਉਂ ਨਹੀਂ ਬੋਲਦੇ ਬੋਲੋ ਪੁੱਛੋ ਨਾ ਬੰਦੇ ਕਿੰਨੇ ਹਨ ਪਿੰਡ ਦੇ ਤੁਸੀਂ ਸਾਡੇ ਮਹਿਮਾਨ ਸੁਣੋ ਤੁਸੀਂ ਸਾਡੇ ਮਹਿਮਾਨ ਨੂੰ ਚਾਹ ਪੀਣੀ ਦੱਸੋ ਬਹੋਂ ਦੀਆਂ ਸ਼ਾਮੇ ਤੁਹਾਡੀ ਕੋਈ ਇਨਸਾਲਟ ਨਹੀਂ ਕਰਦੇ ਤੁਸੀਂ ਸਾਡੇ ਮਾਪਿਆਂ ਦੇ ਸਮਾਨ ਹੋ ਪਰ ਪੁੱਛੋ ਅੱਜ ਪੁੱਛੋ ਸਾਨੂੰ ਸੁਣੋ ਆ ਮੁੰਡਾ ਰਪਿੰਦਰ ਮੇਰਾ ਨੋ ਹਰਪਾਲ ਹੈ ਕਦੋਂ ਮਰਜੀ ਸਕ ਲੋ ਛੋਟੇ ਪਿੰਡ ਆਵਾਂਗੇ ਸਾਨੂੰ ਕੱਲੀ ਕੱਲੀ ਅਗਲੀ ਕਰਾਂਗੇ ਪਰ ਵੀ ਬਣ ਕੇ ਹੱਥ ਬੰਨੇ ਆ ਬਾਲ ਬੱਚੇ ਆਏ ਹੋ ਐ ਨਾ ਕਰ ਮੰਨਗੇ ਉਹ ਤਾਂ ਮੰਨਗੇ ਉਹ ਤਾਂ ਸਦਾ ਸੱਦਾ ਨੂੰ ਉਹ ਤਾਂ ਮੰਨਗੇ ਠੀਕ ਹੈ ਦੇਖੋ ਪੁੱਲਰ ਸਾਹਿਬ ਅਸੀਂ ਇਹਨਾਂ ਨੂੰ ਆਕੇ ਸਵਾਲ ਕਰਨਾ ਸੀ ਅਸੀਂ ਸਵਾਲ ਕਰਨਾ ਸੀ ਕੁਝ ਸਾਡੇ ਕੋਲ ਫੈਕਟ ਸੀਗੇ ਪਰ ਭੱਜਣ ਦੀ ਕਿ ਲੋੜ ਸੀ ਵਿਚ ਵਿਚਾਲੇ ਛੱਡ ਕੇ ਸਾਡਾ ਬੰਦਾ ਇੱਥੇ ਸੀ ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਕਿ ਮਾਪੇ ਆ ਰਹੇ ਆ ਉਹ ਵਿਚੋਂ ਭੱਜ ਗਿਆ ਗੁਰਾਹਾਂ ਸਾਨੂੰ ਪਤਾ ਇਹ ਫੰਡ ਖਾਂਦੇ ਆ ਪ੍ਰਾਈਵੇਟ ਸਕੂਲਾਂ ਤੋਂ ਪ੍ਰਾਈਵੇਟ ਸਕੂਲਾਂ ਤੋਂ ਫੰਡ ਖਾਂਦੇ ਆ ਡੰਕ ਕਦੇ ਚੋੜ ਤੇ ਖਾਂਦੇ ਆ ਹੈ ਡਰਨ ਦੀ ਕਿ ਲੋੜ ਸੀ ਨੂੰ ਅੱਛਾ ਗਰੁੱਪਾਂ ਚ ਪਾਇਆ ਇਹਨਾਂ ਨੇ ਕਹਿੰਦੇ ਡੀਸੀ ਕੋਲ ਕੋਈ ਕੰਮ ਨਹੀਂ 600 ਮਾਪੇ ਗਏ ਆ ਉੱਥੇ ਤੜਕੇ ਸਾਨੂੰ ਡੀਸੀ ਸਾਹਿਬ ਤੋਂ ਰਿਪੋਰਟ ਦੇ ਜਿਹਨਾਂ ਨੂੰ ਇਹਨਾਂ ਨੇ ਝੂਠ ਖਾਣੇ ਕਿਹਾ ਸਾਨੂੰ ਝੂਠ ਖਾਣੇ ਕਹਿੰਦੇ ਆ ਅਸੀਂ ਕਿਸਾਨ ਜਮੀਨ ਦੇ ਖਿਲਾਫ ਨਹੀਂ ਪਰ ਇਹ ਜਿਹੜੇ ਜੁਗਨ ਯਾਰ ਚ ਗੁੰਡੇ ਬੈਠੇ ਆ ਇਹਨਾਂ ਦੇ ਖਿਲਾਫ ਆ ਅਜੇ ਝੂਠਾਂ ਅਸੀਂ ਹੈ ਫੇਰ ਸਾਨੂੰ ਝੁੱਠੇ ਹੋਣਾ ਮਨਜ਼ੂਰ ਹੈ ਜੇ ਅਸੀਂ ਕੁੱਤੇ ਆ ਯਾਰ ਲੱਖ ਦੇ ਘਟੇ ਬੋਲਿਆ ਕਰਾ 50 ਲੱਖ ਕਿੰਨਾ ਕੁ ਸੀ ਆਕੇ 50 ਲੱਖ ਉੱਥੇ ਇੱਕ ਐਂ ਕਰੋ ਗਰੁੱਪ ਦੇਖ ਲਓ 50 ਤੋਂ ਵੱਧ ਜੇ ਮਾਪਿਓ ਹੁਣ ਗਲ ਬੜਾ ਦਾਂਗੇ ਆ 600 ਮਾਪੇ ਬੈਠੇ ਸਾਡੇ ਨਾਲ ਇੱਕ ਵੀ ਬੰਦਾ ਬਿਨਾਂ ਮਾਪੇ ਪਿਓ ਉੱਥੇ ਚੱਲੋ ਯਾਰ ਆਜਾ ਚੱਲੋ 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 ਗੁਰਵਿੰਦਰ ਕੀ ਸੀਦਾ ਨਾਲਾ ਦੋ ਬਾਰ ਮੇਰਾ ਮੇਰਾ ਤੇਜ ਤੇ ਲਾਈਵ ਚੱਲੀਦਾ ਲਿੰਕ ਮੈਨਾਂ ਗਰੁੱਪ ਚ ਪਾ। ਬੇਰੀ ਆਪਾਂ ਕੋਲੋਂ ਲਾਈਵ ਕੋਲ ਤੋਂ ਉਹਨੂੰ ਨਾਲ ਲਾਈਵੋਂ ਬਰੇਪੇ। ਤੇ ਲੋਹੇ ਨਾਲ ਤੇਜ ਚੱਲ ਜਿੰਦਾ। ਜਾਂ ਵੀ ਇਹ ਲੈ ੱਲੋ ਸਿੰਘਾ। ਮੇਰਾ ਉੱਥੇ ਮੁੱਛਾਂ ਲੱਗੀਆਂ ਹੋਈਆਂ। ਕੀ ਦੇ ਹਾਂ ਹੁਣ ਵੀ ਦੇਖ ਲਓ। ਮੇਰਾ ਨੰਬਰ ਖਾਸ ਚੋਣ। ਆ ਵੀ। ਉਹ ਚਲੋ ਚਲੋ। ਚਲੋ ਵੀ ਚਲੋ। ਚਲੋ ਵੇਖ। ਅਸੀਂ ਆਵਾ ਕਰਾ ਉੱਧਰ ਜਾ। ਸੜਾ ਕਰ। ਮੇਰਾ ਕਰ ਮੈਂ ਨਾ ਜਾਵਾਂ। ਮੈਂ ਛੱਡੂਗਾ। ਮੈਂ ਨਾ ਜਾਵਾਂ। ਮੈਂ ਛੱਡੂਗਾ। ਇਹ ਕਹਿ ਦਿਓ। ਸਭ ਦਾ ਨੂੰ ਚੈਲੰਜ ਕਰਨਾ ਜ਼ਾਇਜ਼ ਹੈ ਅਸੀਂ ਪਿੰਡ ਛੱਡ ਰਹੇ ਹਾਂ ਅਮਰਿਕ ਜੀ ਅਮਰਿਕ ਜੀ ਤੁਸੀਂ ਮੇਰੇ ਤੋਂ ਵੱਡੇ ਹੋ ਅਸੀਂ ਆ ਪਿੰਡੋਂ ਉਧਰ ਘਰ ਹੈ ਉਹ ਗਰਾਹਾਂ ਕੋ ਭੱਜਿਆ ਗਿਓ ਗਰਾਹਾਂ ਕੋ ਭੱਜਿਆ ਗੁੰਡੇ ਬੋਲਦੇ ਆ ਅਸੀਂ ਜੁੜ ਗਾਣੇ ਆ ਅਸੀਂ ਜੂਠਣਾ ਨਹੀਂ ਫੁੱਟਣਾ ਜਿਹੜੇ ਪਿੰਡ ਦੀਆਂ ਧੀਆਂ ਪੈਣਾ ਨੂੰ ਘੇਰਦੇ ਉੱਥੇ ਉਹ ਦੱਸ ਹੀ ਜਾਂਦਾ ਕੁੜੀਆਂ ਨੂੰ ਘੇਰੀ ਜਾਂਦੇ ਆ ਧੱਕੇ ਦੀ ਜਾਂਦੇ ਆ ਅਸੀਂ ਉਹ ਵਿਸ਼ੂ ਵਾਲਾ ਪੁੱਠਾ ਹੀ ਬੋਲੇ ਉਹ ਨਹੀਂ ਵਿਸ਼ੂ ਨੂੰ ਬਣਾਵਾਂਗੇ ਡੰਗ ਉਹ ਪਸ਼ੂਆ ਕੋਈ ਨਹੀਂ ਕੋਈ ਨਾ ਆਪਣੇ ਘਰ ਆ ਉਧਰ ਹੀ ਜਾ ਭੱਜਿਆ ਕਿਉਂ ਅਸੀਂ ਉਂਦੇ ਜੀ ਅਸੀਂ ਇਹ ਤੂੰ ਉਤੋ ਲਿਆ ਲਿਆ ਮਗਰੀ ਲਿਆ ਕੋਈ ਮੇਰੀ ਗੱਡੀ ਕਿਹੜਾ ਲਊ ਮੇਰਾ ਘੜੀ ਲੈ ਮੇਰਾ ਘੜੀ ਲੈ ਪਛਾੜ ਉਹ ਤੇ ਘੜੀ ਅੱਜ ਕਿਹਨੂੰ ਕੋਹ ਨਹੀਂ ਖੜਾ ਜੀ ਬਾਈ ਇਹ ਅੱਜ ਉਗਰਾਹਾ ਯੂਨੀਅਨ ਦਾ ਪ੍ਰਧਾਨ ਜੋਗਿੰਦਰ ਸਿੰਘ ਉਹ ਰਾਹਾਂ ਉਹਨੂੰ ਪਤਾ ਲੱਗ ਗਿਆ ਕਿ ਮਾਪੇ ਮੈਨੂੰ ਸਵਾਲ ਕਰਨ ਆ ਰਹੇ ਆ ਭੱਜ ਹੀ ਗਿਆ ਇੱਥੋਂ ਭੱਜ ਉਹਦੇ ਹੀ ਭੱਜ ਗਿਆ ਅਸੀਂ ਰਾਮਪੁਰੇ ਤੱਕ ਜਦੋਂ ਆਏ ਆ ਪ੍ਰਸ਼ਾਸਨ ਨੂੰ ਲੱਗ ਗਿਆ ਪਤਾ ਵੀ ਮਾਪੇ ਆ ਰਹੇ ਕੋਈ ਨਹੀਂ ਲੱਗ ਗਿਆ ਆਪਾ ਆਪਣੇ ਘਰੇ ਆਪਾ ਘਰੇ ਨਹੀਂ ਪਰੇ ਇਹ ਆਏ ਕਹਿੰਦੇ ਸੀ ਉੱਟ ਕੇ ਕਹਿੰਦਾ ਵੀ ਕਹਿੰਦਾ ਆ ਕਹਿ ਕੇ ਭੱਜ ਗਏ ਆ ਖੜੇ ਮਾਪੇ ਤਾਂ ਖੜਾ ਖੜੇ ਰਹਿੰਗੇ ਆਖਰੀ ਦਮ ਤੱਕ ਖੜਾਂਗੇ ਆ ਕਾਲੀਆਂ ਝੰਡੀਆਂ ਜਗਿੰਦਰ ਸਿੰਘ ਰਾਹਲੀ ਇਹ ਗੁੰਡਿਆਂ ਦੇ ਸਕੂਲ ਨਾਲ ਅਜੇਂਦਰ ਦੇ ਪਾਸੇ ਬੈਠੇ ਸੀ ਪਹਿਲੀ ਗੱਲ ਤਾਂ ਸੀ ਗੁੰਡੇ ਨਹੀਂ ਨਾ ਸੀ ਵਹਿਲੇ ਆ ਕੰਮ ਕਰ ਵਾਲੇ ਬੰਦੇ ਆ ਰੋਜ਼ ਨਿਕਲ ਨਹੀਂ ਸਕਦੇ ਪਰ ਮਾਪੇ ਇੱਕ ਝੁੱਟਾ ਮਾਪੇ ਆਹਾਂ ਨੇ ਨਾ ਕਿ ਜਿਹੜੇ ਉੱਥੇ ਬੇਲਰ ਧਰਨ ਵਾਲੇ ਹੀ ਬੈਠੇ ਆ। ਮੀਨ ਕਰੋ ਕੀ ਨਾ ਬੱਚੇ ਕਿੱਥੇ ਚੈੱਕ ਕਰ ਲਓ ਸਾਨੂੰ ਆਈਡੀ ਪ੍ਰੂਫ ਵੀ ਨਾਲ ਦਿਓ 1250 1200 ਪੇਰਣ ਦੇ ਸੈਨ ਮੇਰੇ ਕੋਲ ਨੇ ਕਰਾਓ 50 ਦੇ 100 ਦੇ ਕਰਾਓ ਯਾਹਰ ਮਾਪੇ ਹਾਈ ਕੋਰਟ ਜਾ ਚੁੱਕੇ ਨਾ ਮਾਪਿਆਂ ਨੂੰ ਹਾਈ ਕੋਰਟ ਜਾਣ ਤੋਂ ਵੀ ਰੋਕਦੇ ਸੀ ਬਧਾਰ卡ੜਨਾ ਦਿਓ ਹਾਂ ਆ ਮਾਪੇ ਨੇ ਸਾਰੇ ਖੜੇ ਅਸੀਂ 400 ਬੰਦੇ ਨੇ ਆਈਡੀ ਪ੍ਰੂਫ ਦੇ ਕੇ ਹਾਈ ਕੋਰਟ ਹਾਈ ਕੋਰਟ ਜਾ ਚੁੱਕੇ ਆ ਚੈਲੰਜ ਕਰਦੇ ਆ ਅਸੀਂ ਕਿਸੇ ਨੂੰ ਅੰਦਰ ਬੜਨ ਨਹੀਂ ਦਿੰਦੇ ਜਿਹੜਾ ਲੀਜੀਬਲ ਹੈ ਉਹ ਦਾਖਤ ਹੈ ਫੁੱਲ ਮਾਲਾ ਪਾ ਕੇ ਲੈ ਕੇ ਜਾਵਾਂਗੇ ਨੋਨ ਲੀਜੀਬਲ ਬੰਦਾ ਅਸੀਂ ਸਕੂਲ ਦੇ ਅੰਦਰ ਐਂਟਰ ਨਹੀਂ ਹੋਣ ਦੇਵਾਂਗੇ ਕੁਝ ਮਰਜੀ ਹੋ ਜਾ ਕੋਈ ਉਹਨਾਂ ਦੀ ਸਪੋਰਟ ਚ ਖੜੇ ਹਾਈ ਕੋਰਟ ਤੇ ਦੋਸ ਸੁਪਰੀਮ ਕੋਰਟ ਜਾਵਾਂਗੇ ਹਾਂ ਕੋਣੀ ਚਲੋ ਚਲੋ ਆਪਾਂ ਆਪਾਂ ਜਾਣਾ ਆਪਣਾ ਰਾਈਟ ਹੈ ਨਾ ਆਪਾਂ ਦਾ ਆਪਾਂ ਕਰ ਨੂੰ ਜਾਂ ਨਹੀਂ ਕਰਨਾ ਕਰਨਾ ਸਾਡਾ ਤਾਂ ਕਰ ਹੈ ਕਰ ਰਿਹਾ ਕਰ ਇਹ ਬੰਦਾ ਜੀ ਇਹ ਬੰਦਾ ਕਰੀ ਵਾਲੀ ਬੰਦਾ ਕੁਝ ਨਹੀਂ ਕਰਦੇ ਸਾਡਾ ਘਰ ਸਾਡਾ ਘਰ ਸਾਡਾ ਘਰ ਹੀ ਉਧਰ ਨਹੀਂ ਜਾਂਦੇ ਸਾਡਾ ਘਰ ਵੀ ਓਏ ਗਲੀ ਬੰਦਾ ਹੀ ਇਹ ਬਹੁਤ ਬੁਰਾ ਆ ਆ ਸਾਰਾ ਅਸੀਂ ਆ ਆ ਬੰਦਾ ਆ ਆ ਸੀ ਤੁਸੀਂ ਮੁਰੇ ਵਾਜੋ ਬੱਡੀ ਮੁਰੇ ਵਾਜੋ ਲੱਗੇ ਇਹ ਬੰਦ ਹੈ ਜੀ ਸਾਰੇ ਬੰਦ ਹੈ ਉਹ ਆਂਗੇ ਹੋਰ ਸੁਣੋ ਯਾਰ ਕੱਗ ਹੋਣਾ ਕਾਹਦੇ ਨਾਲ ਹੋ ਗਈ ਉਹ ਕਾ ਕਰਦੇ ਨੇ ਛਾੜੇ ਦਿੱਤੇ ਕਰਦੇ ਇਹ ਮੈਂ ਬੰਦੇ ਦਾ ਪੁੱਤ ਬਣਾ ਦੂ ਇੱਕ ਵਾਰ ਤੇ ਘਰ ਜਾ ਮੈਂ ਗੱਲ ਕਰੀਦਾ ਸਾਰੀ ਗੱਲ ਸਾਡੀ ਹੋ ਗਈ ਆ ਹੁਣ ਐਵੇਂ ਕੋਈ ਗੱਲ ਸਮਝ ਗਿਆ ਜੀ ਇਧਰ ਜਾ ਮੈਂ ਨਹੀਂ ਉਧਰ ਜਾਂਦਾ ਮੈਂ ਲੜਾਈ ਨਹੀਂ ਹੋਣ ਦੇਣੀ ਮੈਂ ਉਹ ਜਾਂਦਾ ਨਾ ਲੜਦਾ ਨਹੀਂ ਮਾਰੋ ਜੀ ਮਾਰੋ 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 ਆਈ ਬੰਦੇ ਨਹੀਂ ਯਾਰ ਹਾਂ ਰੱਖਾ ਹਾਂ ਰੱਖਾ ਅਮਰੀਕ ਜੀ ਹਾਂ ਰੱਖਾ ਉਹ ਨਹੀਂ ਜਾਣਾ ਪੱਟਾ ਪੱਟਾ ਉਹ ਤਾਂ ਅਸੀਂ ਤੁਹਾਡੇ ਨਾਲ ਕੋਆਪਰੇਟ ਕਰ ਰਹੇ ਹਾਂ ਸਰ ਤੁਸੀਂ ਅਸੀਂ ਹੋਣੀ ਉੱਥੇ ਆਖਿਆ ਮੈਂ ਵੇਣਾ ਤਰਵਾਤੇ ਪਿੰਡ ਦੇ ਕੀੜਾ ਲਵਾਤਾ ਇੱਧਰ ਇੱਧਰ ਦਾ ਹੋਰ ਲਾ ਲੋ ਅੱਖਾਂ ਲੱਗ ਰਹੀਆਂ ਨੇ ਯਾਰੋ ਇਹ ਰਾਕੇ ਗੱਲ ਸੁਣ ਜੇ ਕੋਈ ਨਹੀਂ ਕੋਈ ਨਹੀਂ ਪਤਾ ਨਹੀਂ ਕੋਈ ਨਹੀਂ ਕੋਈ ਨਹੀਂ ਕਰਾਉਂਗੇ ਫਿਰ ਡਿਫਟੀ ਸਾਹਿਬ ਇੱਕ ਮਿੰਟ ਸਾਰਾ ਇੱਕ ਮਿੰਟ ਸਿਰ ਮੈਂ ਫਿਰ ਅੱਖਾਂ ਲੱਗ ਕੋਈ ਚੱਲ ਬਗੜੇ ਆ ਨੀ ਥੋੜੇ ਕਹਿਣੇ ਜੀ ਥੋੜੇ ਘਰ ਤੋਂ ਬਾਹਰ ਕਿਤੇ ਅਸੀਂ ਪਰਸ ਬਸ ਅਸੀਂ ਕੱਲ ਤੁਹਾਡੀ ਆ ਜੀ ਪਰਸ ਵੀ ਮੰਨਣੀ ਨਹੀਂ ਪਊਗੀ ਈਗਾ ਹਰ ਵਾਰ ਉਹਨੇ ਕੀਤਾ ਵੀਗਾ ਵੀ ਬਾਈ ਡਿਪਟੀ ਸਾਹਿਬ ਨੇ ਕੱਲ ਦਾ ਟਾਈਮ ਲੈਂਦਾ ਹੈ ਡਿਪਟੀ ਸਾਹਿਬ ਕੱਲ ਦਾ ਟਾਈਮ ਲੈਂਦੇ ਆ ਹਾਂ ਜੀ ਮੋਬਾਈਲ ਲੈਂਗਣਾ ਨਹੀਂ ਕਰਦਾ ਕੱਲਾ ਕਰਾਂਗੇ ਡਿਪਟੀ ਸਾਹਿਬ ਕੱਲ ਦਾ ਟਾਈਮ ਲੈ ਰਹੇ ਆ ਹਾਂ ਅੱਜ ਦਾ ਅੱਜ ਦਾ ਇਹ ਬੱਚਾ ਟਾਈਮ ਲੈ ਨਹੀਂ ਪਤਾ ਨਾ ਆਈ ਕਾਡੇ ਨਾਲ ਕੋਈ ਬੋਲੀ ਟਾਈਮ ਲੈ ਤਾਂ ਗਮੂ ਦੇਸੀ ਹੈ ਆਪਣਾ ਟਾਈਮ ਲੈ ਤਾਂ ਪੰਜ ਵਜੇ ਤੱਕ ਕੰਮ ਦੇ ਵਿੱਚ ਕੋਈ ਗੱਡੀਆਂ ਬਹਿ ਕਰਨ ਵਾਲੀ ਹਾਂ ਉਹ ਬੱਚੇ ਵੀ ਹਾਂ ਹਾਂ ਉਹ ਕੋਣ ਕੋਣ ਕੋਈ ਤੇ ਨਾਲ ਖੜੀ ਕੋਈ ਨਹੀਂ ਮੰਨੀ ਕਿ ਹੱਡੀ ਹੋਂ ਕੰਤਾ ਹੈ ਜੀ ਕੋਈ ਨਾ ਲੱਗਾਂਗਾ ਮੈਂ ਤਾਂ ਨਿਸ਼ਾਨ ਨਹੀਂ ਕੋਈ ਨਹੀਂ ਹੁਣ ਮਾਦੋਸ਼ ਨਿਕਰਾਉਂ ਹੀ ਨਹੀਂ ਗੇੜਾ ਆਹ ਸੜੀਆਂ ਤੇ ਘਾਟੀ ਕਰ ਲੋ ਜੀ ਸੁਪਾਏ ਨਾਲ ਜਿਵੇਂ ਬੈਗੀ ਮੋਡਲ ਚੱਲ ਜਾ ਯਾਰ ਬੈਗ ਮੋਡਲ ਨਾ ਤੁਰ ਕੇ ਚਲੋ ਆਂਦੀ ਪਾਣੀ ਆਹ ਨਹੀਂ ਮੁੜ ਕੇ ਸਾਡੀ ਗੱਲ ਹੋ ਜਾਣੀ ਆਈ ਰੋਡ ਤੇ ਆਈ ਰੋਡ ਤੇ ਕਹੋ ਗੁਰੂ ਦੇ ਬਾਦੋਂ ਉਹ ਇਹ ਦੇ ਕੰਮ ਕੋਈ ਦਵਾ ਨਹੀਂ ਜਾਂਦਾ ਅਮਰੀਕਨ ਤਾਂ ਕੁਰਾਨੀ ਆ ਮੈਂ ਕੀ ਕਰਾਂ ਤੇਰੇ ਕਾਹਦਾ ਪਤਾ ਲੱਗੂ ਮੇਰੇ ਕੰਮ ਸੜਕੀ ਨੂੰ ਕੋਈ ਆਈ ਰੋਡ ਤੇ ਤੋਂ ਨਾ ਆਵੇ ਦੋ 没有<来> <来吧 S 1> ਇਦਾਂ ਇਹਦਾ ਇਹਦਾ ਆ ਰਿਹਾ ਇਦਾਂ ਆ ਕਰਤੇ ਦਾ ਤੇਰੇ ਤੇ ਮੈਂ ਛੱਡਾਂ ਚਲੋ ਕੋਈ ਗੱਲ ਨਹੀਂ ਮੈਂ ਛੱਡਿਓ ਆ ਬੰਦ ਕਰਨਾ ਮੈਂ ਛੱਡਿਓ ਚਲੋ ਹਾਈ ਕੋਟ ਇਕਲਾ ਦੋ ਚਲਾਉਂਦਾ ਮਾਰੇ ਮੈਂ ਤਾਂ ਹੁਣ ਜਾਣਾ ਮੇਰੀ ਬੇਟੀ ਅੱਗੇ ਨਹੀਂ ਛੱਡਿਓ ਉੱਪਰ ਦੀਆਂ ਬੈਂਟਾਂ ਜਿਹੜਾ ਉੱਪਰ ਦੀਆਂ ਬੈਂਟਾਂ ਆ ਜਿਹੜਾ ਚਾਹੀਦੀ ਆ ਮੈਂ ਤੇਰੇ ਕੋਲ ਮੈਨੂੰ 50 ਸੌਣੇ ਲੈਣਾ ਚਾਹਵੇਂ ਚਾਹੀਦੀ ਆ ਮੈਂ ਚਲੋ ਆਉਣਾ ਅੱਥੇ ਲਾ ਕੇ ਮੈਂ ਤਾਂ ਜਾਣੇ ਤੈਨੂੰ ਆ ਸਾਡਾ ਜਿਹੜਾ ਜੋ ਲਵਾਉਣਾ ਹੈ ਨਾ ਉੱਥੇ ਲਵਾਈ ਉਹਨਾਂ ਲਵਾਈ ਤੂੰ ਜੀ ਮਾਰ ਤੂੰ ਹੀ ਕਹਿੰਦੇ ਚਲੋ ਥੋੜੀ ਹੌਲੀ ਤਾਲ ਦੇ ਚਲੋ ਵੀ ਇਧਰ ਨੂੰ ਆ ਚਲੋ ਥੋ डिप्टी साहिबु हलो आजो सारे आजो आयो चलो खू ते चलो मूर्ती हलो आजो गांधी मारे